ਗੋਲੀ ਜ਼ਰੂਰ ਲਈ ਹੈ ਮੇਰੀ ਜੇਬ ਚ।
ਗੱਲ ਨਾਲ ਹੈ, ਨਾਲ ਕਿੰਨੇ ਭੇਜ, ਕਿੰਨੇ ਸੱਦਿਆ ਤੈਨੂੰ, ਬੋਲ।
ਮੈਂ ਬਾਈ ਗੁਰਵਿੰਦਰ ਨੇ ਕਿਹਾ ਮੈਂ ਗੋਲੀ ਜ਼ਰੂਰ ਲਈ ਹੈ।
ਗੁਰਵਿੰਦਰ ਕਿਹੜਾ ਨਾ? ਗੁਰਵਿੰਦਰ ਕਿਹੜਾ?
ਸੰਧੂ ਹੈ।
ਗੁਰਵਿੰਦਰ ਸੰਧੂ, ਤੈਨੂੰ ਕਿੰਨੇ ਸੱਦਿਆ?
ਗੋਲੀ ਮੇਰੀ ਜੇਬ 'ਚ ਹੈ, ਗੋਲੀ ਲਈ ਰੂਬਨ ਗੋਲੀ ਉਹ ਕਹਿੰਦਾ ਜੀ ਇੱਥੇ ਵੀਡੀਓ,
ਤੇ ਸਕੂਲੇ ਕੀ ਤੁਸੀਂ ਲੈਣ ਆਏ ਜੇ? ਆਹ ਵੇਖ ਲਓ ਵੀ ਤੂੰ ਸਕੂਲੇ ਯਾਰ ਕਮਾਲ ਵਾਲੇ ਸਕੂਲ ਚ ਕੀ ਲੈਣ ਵੜਿਆ ਤੂੰ?
ਉਹ ਕਹਿੰਦਾ ਜੀ ਮੇਰੀ ਵੀਡੀਓ ਬਣਾਦੀ, ਆਈਫੋਨ ਨਵਾਂ ਲਿਆਂਦਾ।
ਵੀਡੀਓ ਯਾਰ ਆਈਫੋਨ ਨਵਾਂ ਲਿਆਂਦਾ, ਉਹ ਲੱਗਦਾ ਸਾਲਾ ਲੱਗਦਾ ਸਾਡਾ, ਦੱਸੋ ਯਾਰ। ਮੈਨੂੰ ਨਹੀਂ ਪਤਾ ਹੈ। ਹੈ ਤੂੰ ਸਾਡੇ ਸਕੂਲੇ ਕੀ ਲੈਣ ਆਇਆ?
ਉਹ ਬਾਈ ਨੇ ਕਿਹਾ ਸੀ ਬਾਈ ਨੇ ਕਿਹਾ, ਕਹਿੰਦਾ ਮੇਰੀ
ਤੂੰ ਸਾਡੇ ਸਕੂਲ ਕੀ ਲੈਣ ਆਇਆ? ਸਕੂਲੇ ਕੀ ਲੈਣ ਆਇਆ ਤੂੰ? ਸਕੂਲੇ ਕੀ ਲੈਣ ਆਇਆ ਤੂੰ ਦੱਸ।
ਲੈਣ ਕੀ ਬੜੇ ਜੇ?
ਤੂੰ ਸਾਡੇ ਸਰਕਾਰੀ ਸਕੂਲੇ ਤੂੰ ਚਿੱਟਾ ਵੀ
ਬਣਾ ਦੀ ਮੇਰੀ।
ਤੁਸੀਂ ਕੀ ਪੀਤਾ, ਕੀ ਇੱਥੇ ਖਾਦਾ ਕੀ, ਦੱਸੋ।
ਕਾਹਦੀ ਵੀਡੀਓ ਬਣਾ ਦੀ? ਦਾ ਚੱਲ ਵਿਖਾ ਯਾਰ ਕਿੱਥੇ।
ਚਲੋ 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 ਉੱਥੇ।
ਚਲੋ ਚਲੋ ਤੁਰੋ ਤੁਰੋ ਤੁਰੋ।
ਜਿਹੜਾ ਆਪਣੇ ਪਿੰਡ ਦਾ ਉਹ ਵੀ ਨਾਲ ਹੀ ਛਿੱਤਰ ਖਾਏਗਾ ਉੱਥੇ।
ਨਹੀਂ ਨਹੀਂ, ਉਹ ਮੈਂ ਇਹਨਾਂ ਲੈਤਾ ਗਿੰਦੂ ਦਾ ਨਾਂ ਲਿਆ ਇਹਨਾਂ ਨੇ, ਗਿੰਦੂ ਦਾ ਨਾਂ ਲਿਆ, ਬਸ ਚੱਲੇ ਚੱਲੇ।
ਬਸ ਚੱਲੇ ਉਹ ਵੀ।
ਗਿੰਦੂ ਜੱਜ ਲੱਗਾ ਆਪਣੇ ਤੇ ਯਾਰ।
ਐ ਭੈਣ ਦੀ ਫੁੱਟੀ ਆਵੇ ਕੋਈ ਹੋਵੇ ਯਾਰ।
ਹਾਂ ਮਰਜ਼ੀ ਹੋਵੇ ਯਾਰ, ਆਪਾਂ ਕੀ ਲੈਣਾ ਇਸ ਗੱਲ ਤੋਂ ਹੈ? ਸਾਲੇ ਸਕੂਲੇ ਬਹਿ ਬਹਿ ਚਿੱਟੇ ਪੀਂਦੇ ਆ ਦੱਸ। ਲੋਕ ਕਮੈਂਟਾਂ 'ਚ ਸਾਡੀ ਭੈਣ ਚੋ ਗਾਂਹ ਪਿਛਾਂਹ ਕਰਾਉਂਦੇ ਆ ਵੀ ਕਮਾਲ ਵਾਲੇ ਵੇਖਦਾ ਕਰਦਾ। ਵੇਖ ਲੋ ਟਾਹਲੀ ਵਾਲੇ ਦੇ ਬੰਦੇ ਨੇ ਬਦਨਾਮੀ ਸਾਡੇ ਪਿੰਡ ਦੀ, ਤੁਸੀਂ ਫੱਟੀ ਕਿੱਲ ਲਾਏ ਹੋਏ ਨੇ। ਪਾਲਾ ਪਾਲਾ ਚੱਪਲਾ ਪਾਲਾ, ਕੋਈ ਗੱਲ ਨਹੀਂ, ਪਾਲਾ ਪਾਲਾ ਚੱਪਲਾ ਤੂੰ
ਇਹ ਮਾਰ ਕੇ ਜਿਹੜੇ ਬੰਦੇ ਫੜਨ ਆਏ ਉਹਨਾਂ ਧੱਕੇ ਮਾਰੇ ਨਾਲ।
ਹੈ ਇਹਨਾਂ ਨੇ ਭੈਣ ਚੋ ਡਾਂਗ ਲਿਆ ਉਹਨਾਂ ਨੂੰ ਵਿਛਾਈ ਗਿਆ ਚੰਗੀ ਤਰ੍ਹਾਂ।
ਤੇ ਮੇਰੇ ਵਰਗਾ ਬੰਦਾ ਖਿੱਚਣੇ ਨਹੀਂ ਸੀ।
ਆ ਮੈਂ ਇਹਨਾਂ ਨੂੰ ਕਿਹਾ, ਮੈਂ ਭੱਜਣ ਨਾ ਦੇ, ਚੁੱਪ ਕਰ ਜਾਓ। ਸਕੂਲੇ ਸਾਲਾ ਤੁਸੀਂ ਲੈਣ ਕੀ ਆਏ ਸਕੂਲ 'ਚ? ਸਕੂਲ 'ਚ ਕੀ ਲੈਣ ਆਏ ਤੁਸੀਂ ਦੱਸ ਮੈਨੂੰ? ਇਹ ਜੁੱਤੀ ਕਿੰਦੀ ਏ? ਇਹਨਾਂ ਦੀ ਨਹੀਂ, ਇਹ ਬੂਟ ਨਹੀਂ, ਕਿੱਥੇ ਪਾਈ ਫਿਰਦੇ ਨੇ? ਕਿੱਥੇ ਬੜੇ ਬੈਠੇ?
ਬਾਥਰੂਮ 'ਚ ਵੀਡੀਓ ਪੈਂਦੀਆਂ ਭੈਣ ਚੋ, ਲੈਟਰੀਨਾਂ ਬਾਥਰੂਮ ਵਿੱਚ।
ਇੱਥੇ ਵੀਡੀਓ ਬਣਦੀਆਂ ਨੇ, ਵੇਖੋ ਕਿੱਥੇ ਬੰਨੀਆਂ ਪਈਆਂ ਯਾਰ। ਹੈਂ, ਇੱਕ ਮਿੰਟ ਪਾਸੇ ਹੀ ਚੱਕ। ਆਹ ਵੇਖੋ ਵੀ, ਮੈਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਅਪੀਲ ਕਰਦਾ ਕਿ ਆਹ ਵੇਖੋ ਇਹਨਾਂ ਦੀਆਂ ਪੰਨੀਆਂ, ਆਹ ਵੇਖੋ ਪੰਨੀਆਂ ਪਈਆਂ ਇਹਨਾਂ ਦੀਆਂ। ਬਾਕੀ ਇਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਚੁੱਕ ਕੇ, ਬਾਕੀ ਇਹਨਾਂ ਨੇ ਆਉਣ ਤੋਂ ਸਾਡੇ
ਇਹ ਇਹਨੂੰ ਰੱਖੋ ਕੋਲ ਹੀ ਸੌਦੇ ਪਏ। ਆਹ ਵੇ ਚੁੱਕ ਲਈ ਪੰਨੀ ਉਹ ਪਈ ਆ ਪਰਲੇ ਵੇਖਿਆ ਨੀ ਮੜੇ ਆ ਦੋ।
ਇਹ ਹੋਰ ਕੁਛ, ਇਹ ਹੋਰ ਕੁਛ, ਇਹ ਹੋਰ ਕੁਛ। ਆਹ ਪੰਨੀ, ਆਹ ਪੰਨੀ
ਨਹੀਂ, ਇਹ ਨਹੀਂ, ਮੈਂ ਗੋਲੀ ਆਈ, ਗੋਲੀ ਮੇਰੀ ਜੇਬ ਚ ਜਿਹੜੀ ਗੋਲੀ ਲਈ।
ਹੈ, ਆਹ ਵੇਖੋ ਜੀ, ਆਹ ਪੰਨੀਆਂ ਚੁੱਕ ਲੈ। ਆਹ ਵੇਖੋ, ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਬਾਹਰ ਦੇ ਆ ਖੋਲੀ ਯਾਰ, ਇਹਦੇ 'ਚ ਹੈਗਾ ਵੀ ਕੁਛ, ਉਹਨੂੰ ਖੋਲੀ ਮਾੜਾ ਖੋਲ ਇਹਨੂੰ।
ਮੈਂ ਆਪਣੀ ਗੋਲੀ ਮੇਰੀ
ਹੈ ਤੇ ਤੂੰ ਗੋਲੀ ਸਾਡੇ ਸਕੂਲੇ ਕਿਹੜੀ ਕਿਲੋ ਖਾਣਾ ਹੈ? ਤੂੰ ਸਕੂਲੇ ਵੜਿਆ ਕਿਹਨੂੰ ਪੁੱਛ ਕੇ?
ਉਹ ਬਾਈ ਨੇ ਕਿਹਾ ਗੁਰਵਿੰਦਰ ਨੇ ਮੈਂ
ਇੱਥੇ ਬਈ ਸਾਡਾ ਰਾਜ ਹੈ, ਅਸੀਂ ਡੰਡਾ ਪਾ ਕੇ ਖੜਾ ਕਰ ਦਾਂਗੇ। ਭੈਣ ਚੋ ਕਤੀੜ ਕੀ ਕੀ ਇਹਦਾ ਬੋਲ, ਕਿੰਨੇ ਪੀਤਾ?
ਬੋਲ ਦੇਣ।
ਬੋਲ ਬੋਲ। ਬਿੰਦੂ ਕਿਹੜਾ? ਕਿਹੜਾ ਮੋਟਾ ਸਰਦਾਰ?
ਕਿਹੜੇ ਪਿੰਡ ਦਾ? ਕਿਹੜੇ ਪਿੰਡ ਕਿਹੜੇ ਦਾ?
ਹੁਣੇ ਤੂੰ ਨਾਲ ਹੀ ਜਾਣਾ ਇਹ।
ਨਾ ਸਿੱਧਾ ਜਿਹੜਾ ਆ ਜਿਹੜਾ ਇੱਥੇ ਤੁਹਾਡੇ ਕੋਲ ਖਲੋਤਾ ਸੀ।
ਤੂੰ ਦੱਸ ਦੇ, ਤੂੰ ਦੱਸ ਸਾਲਾ ਅੱਗੇ ਇਧਰੋਂ, ਤੂੰ ਦੱਸ ਕੇ ਕੌਣ ਸੀ, ਕਿਹੜਾ ਪੀਂਦਾ ਸੀ ਇੱਥੇ? ਹੈ ਬਿੰਦੂ ਕਿਹੜਾ?
ਮੈਂ ਤਾਂ ਗੁਰਵਿੰਦਰ ਤੋਂ ਗੋਲੀ ਲਈ ਆ, ਤੂੰ ਦੱਸ ਦੇ ਕਿਹੜਾ ਬਾਈ।
ਉਹਨੇ ਉਹਨੇ ਚਿੱਟਾ ਪੀਤਾ।
ਬਿੰਦੂ ਅ, ਨਹੀਂ, ਗੁਰਵਿੰਦਰ ਗੋਲੀਆਂ ਵੇਚਦਾ। ਮੈਂ ਨਾ ਮੈਂ ਲੰਮਾ ਪਾਲੂ, ਲੰਮਾ ਪਾਲੂ ਭੈਣ ਚੋਦਾ, ਲੰਮਾ ਪਾਲੂ, ਮੈਨੂੰ ਡਰ ਡੁਰ ਨਹੀਂ ਕਿਸੇ ਦਾ।
ਭਾਜੀ ਤੁਹਾਡੀ ਬੁੰਡ ਭਾਜੀ। ਉਸੇ ਬੰਦੇ ਨੇ ਚਿੱਟਾ ਪੀਤਾ ਹੈ। ਉਸੇ ਬੰਦੇ ਨੇ ਚਿੱਟਾ ਪੀਤਾ।
ਇਹ ਇਹ ਬਿੰਦੂ, ਬਿੰਦੂ ਕਿਹੜੇ ਦੀ ਗੱਲ ਕਰਦਾ ਹੈ? ਕਿਹੜਾ ਬੰਦਿਆ ਤੇਰਾ ਦੱਸ ਦੇ, ਛਿੱਤਰ ਬੜੇ ਪੈਣੇ ਈ।
ਓ ਯਾਰ, ਜਿਹੜਾ ਬੰਦਾ
ਛਿਤਰੌਲ ਬੜੀ ਹੋਣੀ ਹੂੰ। ਆ ਵੇਲੋ ਜੀ, ਸਰਕਾਰੀ ਸਕੂਲ ਦੇ ਵਿੱਚ ਬਾਹਰ ਦੇ ਬੰਦੇ ਟਾਹਲੀ ਵਾਲੇ ਜੱਟਾਂ ਦੇ ਆਣ ਕੇ ਸਾਡੇ ਪਿੰਡ ਨਸ਼ੇ ਕਰਦੇ ਨੇ। ਹੈ ਤੂੰ ਗੋਲੀ ਲਈ ਕਿੰਦੇ ਤੋਂ ਏ?
ਬਾਈ, ਮੈਂ ਗੋਲੀ ਆ ਮੇਰੀ।
ਗੋਲੀ ਲਈ ਕਿੰਦੇ ਤੋਂ ਏ? ਗੋ- ਗੁਰਵਿੰਦਰ, ਗੁਰਵਿੰਦਰ।
ਨੇ ਦਿੱਤੀ ਮੈਂ। ਕੇ ਜਾਂਦਾ ਹੀ ਕਈ ਵਾਰੀ ਉਹਨਾਂ ਦੇ ਪੱਠੇ ਲੈ ਵੀ ਜਾਂਦਾ।
ਪੱਠਿਆਂ ਵਾਲੀ ਗੱਲ ਨਹੀਂ ਕਾਕਾ, ਪੱਠਿਆਂ ਵਾਲੀ ਗੱਲ। ਅੱਛਾ, ਤੈਨੂੰ ਉਹਨੇ ਗੋਲੀ ਦੇਤੀ, ਤੇਰੇ ਨਾਲ ਸਕੂਲੇ ਕੀ ਲੈਣ ਆਇਆ ਫਿਰ ਉਹ ਵੀ?
ਬਾਈ, ਵੀਡੀਓ ਬਣਾਉਂਦਾ ਫੋਨ 'ਚ ਵੀਡੀਓ।
ਗਿੰਦਵਾ ਬੰਦਿਆਂ ਦਾ ਜਾਂ ਤਾਂ ਆਣ ਕੇ ਆਪਦਾ ਨਜਿੱਠ ਲਾ ਕਾਕਾ। ਹਾਂ।
ਉਹਦੇ ਕੋਲ ਵੀ ਕੋਈ ਨਹੀਂ।
ਕਰ ਯਾਰ ਢਿੱਲੋਂ ਫੋਨ, ਐਸਐਚਓ ਨੂੰ ਫੋਨ ਕਰ, ਇਹਨੂੰ ਫੜਾ ਥਾਣੇ ਬਾਹਰ। ਇਹਨਾਂ ਨੂੰ ਫੜਾਓ, ਇਹਨਾਂ ਨੂੰ ਫੜਾਓ ਇਹਨਾਂ ਨੂੰ। ਸਾਰਾ ਸਾਡੇ ਪਿੰਡ ਦੀ ਬਦਨਾਮੀ ਹੋਣ।